ਅਸੀਂ ਸੁਪਰੀਮ ਕੋਰਟ ਜਾਵਾਂਗੇ ਪਰ ਹਾਂ ਕਿ ਜਲਦੀ ਹੀਅਰਿੰਗ ਹੋਵੇ ਇਹਦੀ ਹਾਂ ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ ਤਿੰਨ ਹਫ਼ਤੇ ਚ ਕਿ ਰਿਪੋਰਟ ਦੇਣੀ ਹੈ ਜੀ ਪ੍ਰਸ਼ਾਸਨ ਨੇ ਚੰਡੀਗੜ੍ਹ ਦੇ ਨੇ ਉਹ ਤਾਂ ਸਿੱਧਾ ਗਿਣੀ ਜਾਂਦਾ ਤੇ ਪੁੱਛੋ ਜੀ ਅਸੀਂ ਸੁਪਰੀਮ ਕੋਰਟ ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ ਪਰ ਕੋਈ ਧਰਨੇ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਕੋਈ ਇਹ ਤਾਂ ਨਾ ਕੋਈ ਪ੍ਰੋਬਲਮ ਨਹੀਂ ਕੋਈ ਸਰਦਾਰ ਸਾਹਿਬ ਆਏ 2 ਫਰਵਰੀ ਨੂੰ ਮੈਨੇਜਰੀ ਵਾਲ ਨੂੰ ਅਰਵਿੰਦ ਜੀ ਨੇ ਬਣਾਇਆ ਤੁਹਾਨੂੰ ਫੇਰ ਇਹ ਇਹ ਜਿਹੜੀ ਦਾ ਜਿਹੜਾ ਸਾਇਤ ਉਹ ਆਪਦਾ ਕੰਮ ਕਰੀ ਜਾਂਦੇ ਅਸੀਂ ਆਪਣਾ ਕੰਮ ਕਰੀਏ ਨੇ ਜੀਮ ਸਾਹਿਬ 24 ਘੰਟੇ ਦਾ ਸਮਾਂ ਕਿਤੇ ਭਾਲ ਦੀ ਕੋਸ਼ਿਸ਼ ਕੀਤੀ ਜਦੋਂ ਚੋਣਾ ਹੋਈਆਂ ਉਸ ਦੇ ਵਿੱਚ ਸਮਾਂ ਭਾਲ ਦੀ ਕੋਸ਼ਿਸ਼ ਕੀਤੀ ਗਈ ਆ ਇਹ ਲੱਗਦਾ ਕਿ ਉਸ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਪੂਰੇ ਤਰ੍ਹਾਂ ਨਾਲ ਕਿਵੇਂ ਇਹ ਮੈਂ ਸਮਝਿਆ ਨਹੀਂ ਜਿਸ ਤਰੀਕੇ ਨਾਲ ਚੋਣਾ ਹੋ ਗਿਆ ਸੁਣਾਈ ਕਹਿੰਦੇ ਕਿ ਜਦੋਂ ਚੋਣਾ ਕਰਦੇ ਗਏ ਸੁਣਾਈ ਸ਼ਾਮ ਤੱਕ ਕੋਈ ਨਹੀਂ ਸਹੀ ਜੀ ਆਈ ਕੋਰਟੀ ਪਰ ਫਾਈਪ ਹੋ ਵੀ ਸਮਾਈ ਅਗਲੇ ਦਿਨ ਵੀ ਇਹ ਤਾਂ ਹੁਣ ਦੇਖੋ ਜੀ ਜੁਡੀਸ਼ਰੀ ਹੈ ਇਹਦਾ ਉਹ ਬੈਂਚ ਨੇ ਸੁਣਨਾ ਤੇ ਜੇ ਉਹਨਾਂ ਨੇ 3 ਹਫ਼ਤੇ ਟਾਈਮ ਦਿੱਤਾ ਸੀ ਅਸੀਂ ਮਨਯੋਗ ਉੱਚ ਉੱਚ ਅਦਾਲਤ 'ਚ ਜਾਵਾਂਗੇ ਮੈਨੂੰ ਸਾਨੂੰ ਉਮੀਦ ਹੈ ਕਿ ਘਟ ਘਟ ਜੋ ਕੱਲ ਹੋਇਆ ਉਹ ਡੈਮੋਕ੍ਰੇਸੀ ਦੀ ਜਿਹੜੀ ਹੱਤਿਆ ਸਾਹਮਣੇ ਸਾਰਿਆਂ ਦੇ ਹੋਈ ਹੈ ਔਰ ਵੀਡੀਓ ਚਾਹੀਏ ਹੁੰਦਾ ਤਾਂ ਪਹਿਲਾਂ ਤੋਂ ਰਿਹਾ ਇਹਨਾਂ ਦੇ ਰਾਜ 'ਚ ਪਰ ਕੱਲ ਵੀਡੀਓ ਬਣ ਗਈ ਉੱਥੇ ਫਸ ਗਏ ਥੋੜਾ ਜਿਹਾ ਤੇ ਇਸ ਕਰਕੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਡੈਮੋਕ੍ਰੇਸੀ ਨੂੰ ਬਚਾਉਣ ਲਈ ਅਸੀਂ ਆਪਣੀ ਐਫਰਟਸ ਕਰੀਏ ਜਿਹੜਾ ਨਕਲੀ ਕੰਟਰ ਕੇਂਦਰੀ ਬਜਟ 'ਚ ਆਣ ਵਾਲਿਆ ਕੋ ਹਾਂਜੀ ਕੱਲ ਮੀਟਿੰਗ ਬੁਲਾਈ ਹੈ ਆਪਣੀ ਸੋਚ ਨੀ ਕੋਈ ਮੀਟਿੰਗ ਨਹੀਂ ਸਭ ਬਜਟ ਸੈਸ਼ਨ ਨਾਲ ਕਰੋਦਾਤ ਸ਼ੁਰੂ ਹੋ ਜਾਏਗਾ ਔਰ ਅੰਤਿਮ ਅੱਜ ਦੇਖੋ ਕੱਲ ਨੂੰ ਦੇਸ਼ ਦਾ ਬਜਟ ਆ ਰਿਹਾ ਹੈ ਦੇਖਦੇ ਹਾਂ ਸਾਡੇ ਪੰਜਾਬ ਦਾ ਕਿੰਨਾ ਕੁ ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਹੀ ਨਹੀਂ ਪੈਸੇ ਦੇਖ ਰਹੇ ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ ਕੀ ਰੱਖਦੇ ਆ ਪੰਜਾਬ ਲਈ ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਹੈ ਉਹ ਜਲਦੀ ਆ ਜੂਗਾ